7 ਦਿਨ ਹੋ ਗਏ ਨੇ ਦਿਲੀ ਮੈਨੂੰ ਪਰੇਸ਼ਾਨ ਕਰ 7 ਦਿਨ ਹੋ ਗਏ ਨੇ ਦਿਲੀ ਮੈਨੂੰ ਪਰੇਸ਼ਾਨ ਕਰ ਰਹੇ ਨੇ ਤੇ ਮੈਂ ਦੁਖੀ ਹੋ ਕੇ ਅੱਜ ਮੈਂ ਮਿੱਟੀ ਦਾ ਤੇਲ ਜਿਹੜਾ ਹੈਗਾ ਵੇ ਉਹ ਆਪਣੇ ਪਾ ਕੇ ਖੁਦਕੁਸ਼ੀ ਕਰਨ ਲੱਗਾ ਸੀ ਤੇ ਸਿਆਰਾ ਗਰਾਊਂਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਠੇਕੇਦਾਰ ਦੇ ਨਾਲ ਔਰ ਲੋਕਲ ਐਮ ਐਲ ਏ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਸ਼ੰਤ ਪੱਪੀ ਜੀ ਦਾ ਜਿਹੜਾ ਆਪਸੇ ਝਗੜਾ ਸੀ ਜਿਹੜਾ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ ਉਹ ਆਪਾਂ ਸਾਰੇ ਜਾਣੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਜਿਸ ਤਰੀਕੇ ਦੇ ਨਾਲ ਲੁਧਿਆਣੇ ਨੂੰ ਗੁਮਰਾ ਕੀਤਾ মিডিਆ ਨੂੰ ਗੁਮਰਾ ਕੀਤਾ ਇਤਨੇ ਵੀ ਐਮਐਲਏ ਨੇ ਕੁਝ ਇੱਕ ਦੋ ਨੂੰ ਛੱਡ ਕੇ ਜਿਸ ਤਰੀਕੇ ਦੇ ਨਾਲ ਝੂਠ ਬੋਲਦੇ ਨੇ ਉਹ ਆਪਾਂ ਸਾਰੇ ਜਾਣਦੇ ਆ ਉਸ ਮੇਲੇ ਦੇ ਵਿੱਚ ਅਸ਼ੋਕ ਕਵਾਗਰ ਠੇਕੇਦਾਰ ਹੈ ਕਹਿੰਦਾ ਮੈਂ ਉਹਨੂੰ ਜਾਣਦਾ ਨਹੀਂ ਔਰ ਮੈਂ মিডিਆ ਨੂੰ ਕੰਪੇਨ ਕਰਦਾ ਹੋਇਆ ਉਹਦੇ ਨਾਲ ਉਹਦੀਆਂ ਫੋਟੋਆਂ ਦਿਖਾ ਸਕਣਾ ਸਾਡੇ ਭਗਵਾਨ ਰਾਮ ਦਾ ਔਰ ਮਾਤਾ ਸੀਤਾ ਦਾ ਜ ਡੋਲਾ ਉਹ ਰੋਡ ਦੇ ਉੱਪਰ ਰੁਕਿਆ ਹੋਇਆ ਹੈ ਦੇਖੋ ਆਪਾਂ ਸਾਰੇ ਜਾਣੇ ਆ ਕਿ ਪਿਛਲੇ 3-4 ਦਿਨ ਤੋਂ ਦਸਹਰੇ ਦੇ ਮੇਲੇ ਨੂੰ ਲੈ ਕੇ ਦਸਹਰਾ ਗਰਾਊਂਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਠੇਕੇਦਾਰ ਦੇ ਨਾਲ ਔਰ ਲੋਕਲ ਐਮਐਲਏ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਸ਼ਰ ਪੱਪੀ ਜੀ ਜਿਹੜਾ ਆਪਸੇ ਝਗੜਾ ਸੀ ਜਿਹੜਾ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ ਉਹ ਆਪਾਂ ਸਾਰੇ ਜਾਣਦੇ ਆ ਔਰ ਅਸ਼ੋਕ ਪ੍ਰਸ਼ਰ ਪੱਪੀ ਜੀ ਨੇ ਕੱਲ ਮੀਡੀਆ ਦੇ ਸਾਹਮਣੇ ਕੱਲ ਜੋ ਉਹਨਾਂ ਨੇ ਆਪਣੇ ਬਿਆਨ ਦਿੱਤੇ ਉਹ ਤੁਸੀਂ ਕੱਲ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ ਪਰ ਮੈਂ ਇੱਕ ਗੱਲ ਜ਼ਰੂਰ ਕਵਾਂਗਾ ਕਿ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਜਿਸ ਤਰੀਕੇ ਦੇ ਨਾਲ ਲੁਧਿਆਣੇ ਨੂੰ ਗੁਮਰਾ ਕੀਤਾ মিডিਆ ਨੂੰ ਗੁਮਰਾ ਕੀਤਾ ਉਹਦੇ ਬਾਰੇ ਮੈਂ ਤੁਹਾਨੂੰ ਕੋਈ 2-4 ਗੱਲਾਂ ਦੱਸਣਾ ਚਾਹਨਾ ਵੈਸੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਜਿੰਨੇ ਵੀ ਐਮਐਲਏ ਨੇ ਕੁਝ ਇੱਕ ਦੋ ਨੂੰ ਛੱਡ ਕੇ ਜਿਸ ਤਰੀਕੇ ਦੇ ਨਾਲ ਝੂਠ ਬੋਲਦੇ ਨੇ ਉਹ ਆਪਾਂ ਸਾਰੇ ਜਾਣਦੇ ਆ ਔਰ অশੋਕ ਪ੍ਰਸ਼ਰ ਪੱਪੀ ਨੇ ਜਿਹੜੀਆਂ ਗੱਪਾਂ ਮਾਰੀਆਂ ਕੱਲ ਪ੍ਰੈਸ ਦੇ ਵਿੱਚ ਮੈਂ ਉਹਦੇ ਕਰੀ ਜਾਣਕਾਰੀ ਦੇਣ ਲੱਗਾ ਉਹਨਾਂ ਨੇ ਕਿਹਾ ਕਿ ਮੈਂ ਦ੍ਰੈਸੀ ਗਰਾਊਂਡ ਦੇ ਵਿੱਚ ਜਿਹੜਾ ਮੇਲਾ ਲੱਗ ਰਿਹਾ ਹੈ ਉਸ ਮੇਲੇ ਦੇ ਵਿੱਚ ਜਿਹੜਾ ਅਸ਼ੋਕ ਕੁਮਾਰ ਠੇਕੇਦਾਰ ਹੈ ਕਹਿੰਦਾ ਮੈਂ ਉਹਨੂੰ ਜਾਣਦਾ ਨਹੀਂ ਔਰ ਮੈਂ মিডিਆ ਨੂੰ ਕੰਪੇਨ ਕਰਦਾ ਹੋਇਆ ਉਹਦੇ ਨਾਲ ਉਹਦੀਆਂ ਫੋਟੋਆਂ ਦਿਖਾ ਸਕਣਾ ਔਰ ਜਦੋਂ ਉਹਨਾਂ ਨੇ ਠੇਕਾ ਲਿਆ ਪਿਛਲੇ ਸਾਲ ਜਿਹੜੇ ਜਿਹੜੇ ਪਿਛਲੇ ਸਾਲ ਵੀ ਜਿਹੜੇ ਠੇਕੇ ਲਏ ਗਏ ਉਹ ਠੇਕਿਆਂ ਦੇ ਵਿੱਚ ਵੀ ਉਹ ਨਾਲ ਉਹਨਾਂ ਦੇ ਨਾਲ ਖੜਾ ਹੈ ਔਰ ਇਹ ਗੱਲ ਕਹਿਣਾ ਕਿ ਮੈਂ ਸ਼ੋਕਬਰ ਨੂੰ ਜਾਣਦਾ ਨਹੀਂ ਜਿਹੜਾ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਨਾਲ ਰਿਹਾ ਤੁਹਾਡਾ ਸਾਥ ਦਿੱਤਾ ਤੇ ਤੁਸੀਂ ਉਹਨੂੰ ਕਹੋ ਜਾਣਦਾ ਨਹੀਂ ਇਹ ਗੁੰਮਰਾ ਕਰਨ ਵਾਲੀ ਗੱਲ ਹੈ ਅਸੀਂ ਜਦੋਂ ਉੱਥੇ ਮੌਕੇ ਤੇ ਪਹੁੰਚੇ ਕਿਉਂਕਿ ਮੈਂ ਆਪਣੀ ਫੈਕਟਰੀ 'ਚ ਬੈਠਾ ਸੀ ਤੇ ਮੈਂ ਫੇਸਬੁੱਕ ਦੇਖ ਰਿਹਾ ਸੀ ਵੀ ਸਾਡੇ ਭਗਵਾਨ ਰਾਮ ਦਾ ਔਰ ਮਾਤਾ ਸੀਤਾ ਦਾ ਜੜਾ ਡੋਲਾ ਔਰ ਰੋਡ ਦੇ ਉੱਪਰ ਰੁਕਿਆ ਹੋਇਆ ਹੈ ਔਰ ਉਹਨੂੰ ਦੇਖਦੇ ਹੋਇਆ ਮੇਰਾ ਖਿਆਲ ਮੈਂ 2 ਘੰਟੇ ਬਾਅਦ ਕਿਉਂਕਿ ਮੇਰਾ ਥੋੜੀ ਫੈਕਟਰੀ ਦੂਰ ਹੈ ਤੇ 2 ਘੰਟੇ ਬਾਅਦ ਮੈਂ ਉੱਥੇ ਪਹੁੰਚਿਆ ਜਦੋਂ ਮੈਂ ਉੱਥੇ ਪਹੁੰਚਿਆ ਤੇ ਮੈਨੂੰ ਉਸ ਟਾਈਮ ਸਾਰੀ ਜੋ ਸਟੋਰੀ ਹੈ ਉੱਥੇ ਦੱਸੀ ਗਈ ਵੀ ਡੋਲਾ ਕਿਉਂ ਰੁਕੇ ਹੋਏ ਸਨ ਡੋਲਾ ਰੁਕਣ ਦਾ ਕਾਰਨ ਅੱਗੇ ਜਿਹੜੇ ਅਸ਼ੋਕਬਰ ਜਿਹੜੇ ਠੇਕੇਦਾਰ ਉਥੋਂ ਦੇ ਉਹ ਟਰਨ ਲਗਾ ਕੇ ਬੈਠੇ ਸੀ ਔਰ ਮੈਂ ਔਰ ਠੇਕੇਦਾਰ ਦੇ ਵੀ ਕੋਲ ਗਿਆ ਕਿਉਂਕਿ ਮੈਂ ਇੱਕ ਹਿੰਦੂ ਆ ਹਿੰਦੂ ਹੋਣ ਦੇ ਨਾਤੇ ਮੈਂ ਇੰਨੇ ਸੀ ਚਾਹੁੰਦਾ ਕਿ ਸਾਡੇ ਭਗਵਾਨ ਦਾ ਰਾਮ ਦਾ ਸੀਤਾ ਮਾਤਾ ਦਾ ਜਿਹੜਾ ਟੋਲਾ ਹੈ ਉਹ ਰੋਡ ਦੇ ਉੱਪਰ ਰਵੇ ਮੈਂ ਚਾਹੁੰਦਾ ਸੀ ਵੀ ਜਿਹੜਾ ਜਲਦੀ ਤੋਂ ਜਲਦੀ ਆਪਣੇ ਸਤਾਨ ਤੇ ਜਾਣ ਭਗਵਾਨ ਰਾਮ ਪਰ ਜਦੋਂ ਮੈਂ ਅਸ਼ੋਕ ਜੀ ਅਸ਼ੋਕ ਜੀ ਦੀਆਂ ਗੱਲਾਂ ਸੁਣੀਆਂ ਅਸ਼ੋਕ ਜੀ ਨੇ ਕਿਹਾ ਕਿ ਮੇਰੇ ਕੋਲੋਂ 10 ਲੱਖ ਰੁਪਏ ਮੰਗਿਆ ਗਿਆ। ਔਰ ਮੈਨੂੰ 7 ਦਿਨ ਹੋ ਗਏ ਨੇ ਦੇਲੀ ਮੈਨੂੰ ਪਰੇਸ਼ਾਨ ਕਰ ਰਹੇ ਨੇ। ਤੇ ਮੈਂ ਦੁਖੀ ਹੋ ਕੇ ਅੱਜ ਮੈਂ ਮਿੱਟੀ ਦਾ ਤੇਲ ਜਿਹੜਾ ਹੈਗਾ ਵੇ ਉਹ ਆਪਣੇ ਪਾ ਕੇ ਖੁਦਕੁਸ਼ੀ ਕਰਨ ਲੱਗਾ ਸੀ। ਤੇ ਮੈਂ ਉੱਥੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਮੈਂ ਕਿ ਤੁਹਾਨੂੰ ਖੁਸ਼ ਖੁਦਕੁਸ਼ੀ ਕਰਨ ਦੀ ਜਰੂਰਤ ਨਹੀਂ ਹੈਗੀ। ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਜਿਸ ਚੀਜ਼ ਦੀ ਤੁਹਾਨੂੰ ਤਕਲੀਫ ਹੈ ਕਿਉਂ ਉਸ ਟਾਈਮ ਮਾਹੌਲ ਨੂੰ ਕਵਰ ਕਰਨਾ ਹੁੰਦਾ ਹੈ ਔਰ ਅਸੀਂ ਜਾ ਕੇ ਉਹ ਮਾਹੌਲ ਨੂੰ ਕਵਰ ਕੀਤਾ ਔਰ ਠੇਕੇਦਾਰ ਨੂੰ ਸਮਝਾਇਆ ਠੇਕੇਦਾਰ ਜਿਸ ਤਰੀਕੇ ਦੇ ਨਾਲ 10 ਲੱਖ ਰੁਪਏ ਦੀ ਗੱਲ ਕਰ ਰਿਹਾ ਸੀ ਉਹ ਉਹ ਆਪਾਂ ਸਾਰੇ ਜਾਣਦੇ ਹਾਂ ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹਨਾ ਕਿ 2022 ਦੇ ਵਿੱਚ ਆ ਸਾਡੇ ਅਜੇਪਾਲ ਜੀ ਬੈਠੇ ਨੇ ਇਹਨਾਂ ਨੇ ਠੇਕਾ ਲਿਆ ਸੀ ਔਰ ਉਸ ਟਾਈਮ ਵੀ ਇਹ ਜਿਹੜਾ ਪੈਸੇ ਦਾ ਮੁੱਦਾ ਉੱਠਿਆ ਔਰ 22 ਤੇ ਦੇ ਵਿੱਚ ਉਹਨਾਂ ਦੇ ਬੰਦੇ ਡੇ ਲਿਆ ਇੱਕ ਉਹਨਾਂ ਦਾ ਕਾਉਂਸਲਰ ਦੋਨੇ ਕਾਉਂਸਲਰ ਟੈਂਕੀ ਕਾਉਂਸਲਰ ਔਰ ਦੂਸਰਾ ਜਿਹੜਾ ਕਾਉਂਸਲਰ ਰਿਹਾ ਮੇਰੇ ਖਿਆਲ ਇਹ ਸਦਨਾ ਮੋਜਾ ਮੱਖਣ ਦੀਪਕ ਮੱਖਣ ਉਹਨਾਂ ਦਾ ਠੇਕਾ ਸੀ ਜੇ ਪੁਰਾਣੇ ਟਾਈਮ ਤੇ 2 ਸਾਲ ਪਹਿਲਾਂ ਤੁਸੀਂ ਇਹਦੇ ਵਿੱਚ ਦੁਕਾਨਾਂ ਵੀ ਖੁੱਲ ਰਹੀਆਂ ਨੇ ਰੇਡੀਆਂ ਵੀ ਲੱਗ ਰਹੀਆਂ ਨੇ ਤੇ ਐਸ ਸਾਲ ਕੀ ਹੋ ਗਿਆ ਵੀ ਤੁਸੀਂ ਉਹਦੀਆਂ ਰੇਡੀਆਂ ਲਗਨੀਆਂ ਬੰਦ ਕਰਾਤੀਆਂ ਬਾਜ਼ਾਰ ਉਹਨਾਂ ਦੇ ਬੰਦ ਕਰਾ ਦਿੱਤੇ ਦੇਖੋ ਜਦੋਂ ਠੇਕੇਦਾਰ ਠੇਕਾ ਲੈਂਦਾ ਹੈ ਤਾਂ ਉਹਨੂੰ ਪਤਾ ਹੁੰਦਾ ਵੀ ਲੋਕਾਂ ਨੇ ਮਿਲਣ ਆਣਾ ਹੈ ਉਥੇ ਲੋਕਾਂ ਨੂੰ ਪਰਚੇਜ਼ ਕਰਨ ਵੀ ਆਣਾ ਹੈ ਦੁਕਾਨਾਂ ਵੀ ਜੜੀਆਂ ਨੂੰ ਚਲਦੀਆਂ ਨੇ ਤੇ ਦੁਕਾਨਾਂ ਖੁੱਲ੍ਹਦੀਆਂ ਵੀ ਨੇ ਮੇਲਿਆਂ ਦੇ ਵਿੱਚ ਕਿ 2-2 3-3 ਕਿਲੋਮੀਟਰ ਦੂਰ ਜਿਹੜੇ ਨੇ ਬਾਜ਼ਾਰ ਲੱਗ ਜਾਂਦੇ ਨੇ ਔਰ ਇਹ ਸਾਡੇ ਪੱਪੀ ਜੀ ਕੰਪਲੇਨਟ ਕਰਕੇ ਉਹਨੂੰ ਬੰਦ ਕਰਾ ਰਹੇ ਨੇ ਦੇਖੋ ਇਹ ਇਤਿਹਾਸਕ ਮੇਲਾ ਹੈ ਦਸਹਿਰੇ ਦਾ ਮੇਲਾ ਸਾਡੇ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ ਇਸ ਤਿਉਹਾਰ ਦੇ ਵਿੱਚ ਇਹ ਕਿਉਂ ਰੋਕੀਏਗੇ ਦੁਕਾਨਾਂ ਬੰਦ ਕਿਉਂ ਕਰਾਈਆਂ ਗਈਆਂ ਜਦੋਂ ਅਸੀਂ ਪਤਾ ਕੀਤਾ ਦਿਓ ਕਹਿੰਦਾ ਜੀ 10 ਲੱਖ ਰੁਪਇਆ ਦੇ ਦਿਓ ਤੇ ਦੁਕਾਨਾਂ ਵੀ ਖੋਲ ਲੋ ਜੋ ਮਰਜੀ ਕਰ ਲੋ। ਉਹਨੇ ਦਿਨ ਤੱਕ ਅਸੀਂ ਜਿਹੜਾ ਇਹ ਬੇਲਾ ਸੀ ਨਹੀਂ ਚੱਲਣ ਦਿਆਂਗੇ। ਉਹ ਠੇਕੇਦਾਰ ਨੇ ਜਦੋਂ ਸਾਡੇ ਭਗਵਾਨ ਦਾ ਮਾਤਾ ਸੀਤਾ ਦਾ ਡੋਲਾ ਲੈ ਕੇ ਜਾ ਰਹੇ ਸੀ। ਔਰ ਉਸ ਟਾਈਮ ਜਿਹੜਾ ਠੇਕੇਦਾਰ ਨੇ ਉਹਨੇ ਲੈਟਰ ਬੰਦ ਕਰਤੀਆਂ। ਔਰ ਜਿਹੜੇ ਰੋਡ ਤੇ ਦੁਕਾਨਾਂ ਲੱਗੀਆਂ ਸੀ ਉਹਨਾਂ ਦੀ ਜਦੋਂ ਮੈਂ ਜਾਂ ਉਹਨਾਂ ਦੀਆਂ ਠੇਕੇ ਦੁਕਾਨਾਂ ਬੰਦ ਸੀ। ਨੇਰੇ ਦੇ ਵਿੱਚ ਉਹ ਡੋਲਾ ਕਿੱਦਾਂ ਜਾ ਸਕਦਾ ਹੈ? ਦੇਖੋ ਭਗਵਾਨ ਰਾਮ ਜਦੋਂ ਕਰ ਜਾਂਦੇ ਨੇ ਆਪਣੇ ਤੇ ਜਗਮਗ ਹੁੰਦੀ ਏ ਲੋਕੀ ਦੀਮਾ ਲ ਕਰਦੇ ਨੇ ਪਰ ਇਹਨਾਂ ਨੇ ਲਾਈਟਾਂ ਬੰਦ ਕਰਤੀਆਂ ਦਸਹਿਰੇ ਦੇ ਅੰਦਰ ਜਿਹੜਾ ਪ੍ਰੋਗਰਾਮ ਚੱਲਦਾ ਸੀ ਉਹ ਬੰਦ ਕਰਤੇ ਔਰ ਡੋਲਾ ਉੱਥੇ ਰੁਕਿਆ ਰਿਹਾ ਔਰ ਡੋਲਾ ਬੱਬੀ ਪ੍ਰਾਸ਼ਰ ਜੀ ਕਹ ਰਹੇ ਸੀ ਵੀ ਡੋਲੇ ਨੂੰ ਰੋਡ ਦੇ ਉੱਪਰ ਰੱਖਿਆ ਸੀ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਭਗਵਾਨ ਰਾਮ ਦਾ ਡੋਲਾ ਕਟੋ ਕਟ ਮੇਰੇ ਕੋਲ 5 ਫੁੱਟ ਉੱਪਰ ਸੀ ਔਰ ਅਸੀਂ ਜਿਹੜਾ ਬੈਠੇ ਥੱਲੇ ਬੈਠੇ ਸੀ ਅਸੀਂ ਜ਼ਮੀਨ ਤੇ ਬੈਠੇ ਸੀ ਡੋਲਾ ਸਾਡੇ ਤੋਂ ਘੱਟੋ ਘੱਟ 5 ਫੁੱਟ ਉੱਪਰ ਹੈ ਤੁਸੀਂ ਉਹ ਦੀਆਂ ਵੀਡੀਓ ਕਰਵਾ ਕੇ ਦੇ ਸਕਦੇ ਹੋ ਇਹ ਵੀ ਗੁਮਰਾ ਕੀਤਾ ਗਿਆ ਦੇਖੋ ਗੱਲ ਉਹਨਾਂ ਦੀ ਆਪਸ ਦੇ ਵਿੱਚ ਕ੍ਰਪਸ਼ਨ ਦੀ ਹੈ ਠੇਕੇ ਦੇ ਨਾਲ ਠੇਕੇ ਦੇ ਨਾਲ ਉਹ ਗੱਲ ਨੂੰ ਕੱਲ ਕਿੱਦਾਂ ਕੁ ਮਾਰਿਆ ਸੀ ਉਨੇ 10 ਲੱਖ ਵਾਲੀ ਗੱਲ ਨਹੀਂ ਕੀਤੀ ਉਹਦੀ ਗੱਲ ਨਹੀਂ ਕਰ ਰਿਆ ਹੋਰ ਪਾਸੇ ਗੱਲ ਚਲਾ ਰਿਆ ਹੈ ਵੀ ਉਹ ਤਿੰਨ ਜਿਹੜੇ ਹੈਗੇ ਨੇ ਜਿਹੜੇ ਮੇਰੇ ਬਰਾਬਰ ਜਿਹੜੇ ਇਲੈਕਸ਼ਨ ਲੜਦੇ ਸੀ ਹਾਰੇ ਹੋਏ ਉਹ ਇੱਕ ਭਾਜਪਾ ਦਾ ਗੁਰਦੇਵ ਸ਼ਰਮਾ ਜੀ ਵੀ ਜਿਹੜਾ ਮੇਰੇ ਤੋਂ ਹਾਰਿਆ ਉਹ ਉਥੇ ਬੈਠਾ ਸੀ ਸ੍ਰਿੰਦਰ ਡਾਬਰ ਮੇਰੇ ਤੋਂ ਹਾਰਿਆ ਉਹ ਉਥੇ ਬੈਠਾ ਸੀ ਤੇ ਮੈਂ ਪ੍ਰਸ਼ਰ ਸਾਹਿਬ ਨੇ ਗੱਲ ਕਰਨਾ ਚਾਹਣਾ ਸਾਲ 7 ਦੇ ਵਿੱਚ ਤੁਹਾਡੀ ਵਾਈਫ 3 ਨੰਬਰ ਵਾਰਡ ਨਾਰਥ ਵਿੱਚੋਂ ਇਲੈਕਸ਼ਨ ਲੜੇ ਸੀ ਕੌਂਸਲਰ ਦਾ ਔਰ ਹਾਰ ਗਈ ਸੀ ਉਸ ਤੋਂ ਬਾਅਦ 22 ਦੇ ਵਿੱਚ ਤੁਸੀਂ 12 ਦੇ ਵਿੱਚ ਤੁਸੀਂ ਐਮਐਲ ਇਲੈਕਸ਼ਨ ਲੜਿਆ ਕਾਂਗਰਸ ਤੋਂ ਸੌਦੇ ਵਿੱਚੋਂ ਤੁਸੀਂ ਵੀ ਹਾਰ ਗਏ ਬਾਈ ਦੇ ਵਿੱਚ ਤੁਸੀਂ ਆਪ ਇਲੈਕਸ਼ਨ ਲੜਿਆ ਸੈਂਟਰ ਹੱਗੇ ਚੋ ਤੁਸੀਂ ਜਿੱਤ ਗਏ ਔਰ ਮੈਂ ਹਾਰ ਗਿਆ ਬਿਲਕੁਲ ਤੁਸੀਂ ਠੀਕ ਕਿਹਾ ਪਰ ਮੈਂ ਪਪੀ ਤੋਂ ਮੈਂ ਕਹਿਣਾ ਚਾਹਨਾ ਜਦੋਂ ਤੁਸੀਂ ਜਿੱਤੇ ਸੀ ਨਾ ਤੇ ਲੋਕ ਕਹਿ ਰਹੇ ਸੀ ਵੀ ਅਸੀਂ ਇਹ ਵੋਟਾਂ ਕਿੰਨੂੰ ਪਾਤੀਆਂ ਕੌਣ ਜਿੱਤ ਗਿਆ ਤੁਸੀਂ ਇਹ ਲੋਕਾਂ ਨੇ ਕਿਉਂ ਕਿਹਾ ਇਹਦਾ ਤੁਸੀਂ ਅੰਦਾਜ਼ਾ ਲਾਓ ਕਿਉਂ ਕਿ ਉਸ ਸਮੇਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਵਾ ਸੀ ਲੋਕਾਂ ਨੂੰ ਪਦਨ ਦੇਣ ਦੀ ਵੋਟਾਂ ਦੀ ਨੂੰ ਬਾਤ ਸੀ ਆ। ਔਰ 24 ਦੇ ਵਿੱਚ ਦੁਆਰਾ ਐਮਪੀ ਦੇ ਇਲੈਕਸ਼ਨ ਆ ਗਏ। 24 ਦੇ ਜਦੋਂ ਪਤਾ ਲੱਗ ਗਿਆ ਵੀ ਹੁਣ ਪੱਪੀ ਖੜਾ ਹੈ। ਤੇ ਹਲਕੇ ਸੈਂਟਰ ਦੇ ਵਿੱਚੋਂ 25000 ਤੋਂ ਮੇਰੇ ਤੋਂ ਹਾਰੇ ਆ। 25000 ਵੋਟਾਂ ਤੋਂ ਭਾਰਤੀ ਜਨਤਾ ਪਾਰਟੀ ਤੋਂ ਪੱਪੀ ਤੁਸੀਂ ਹਾਰੇ ਹੋ। ਔਰ ਜਦੋਂ ਮੈਂ ਹਾਰਿਆ ਸੀ ਤੁਹਾਡੇ ਤੋਂ 4000 ਤੋਂ ਹਾਰਿਆ ਸੀ 4200 ਤੋਂ ਹਾਰਿਆ ਸੀ ਤੁਸੀਂ ਹਾਰ ਦੀ ਗੱਲ ਕਰਦੇ ਹੋ ਹਾਰ ਜਿੱਤ ਬਣੀ ਹੋਈ ਏ ਔਰ ਉਸ ਤੋਂ ਬਾਅਦ ਕਾਉਂਸਲਰ ਆ ਗਏ 25 ਚ ਔਰ 25 ਦੇ ਵਿੱਚ ਸਾਡੇ ਰਤਨਾ ਜੀ ਸਾਡੇ ਭੈਣ ਚ ਖੜੇ ਸੀ ਕਾਉਂਸਲਰ ਜਿੱਤ ਉਹਦਾ ਕਰੇ ਉਸ ਵਾਰਡ ਦੇ ਵਿੱਚੋਂ ਔਰ ਪੱਪੀ ਪ੍ਰਸ਼ਰ ਜੀ ਦੀ ਵਾਈ ਉਥੋਂ ਇਲੈਕਸ਼ਨ ਲੜੀ ਤੇ ਜਿਹੜਾ ਆਪਣੇ ਵਾਰਡ ਦੇ ਵਿੱਚੋਂ ਆਪਣੇ ਏਰੀਆ ਦੇ ਵਿੱਚੋਂ ਜਿੱਥੇ ਉਹ ਰਹਿੰਦਾ ਹੈ ਉੱਥੋਂ ਵੀ ਉਹ ਹਾਰ ਗਈ ਮੇਰੇ ਕੋਲ 6700 ਤੋਂ ਅੰਨ੍ਹਾ ਹਲੀ 6700 ਵੋਟਾਂ ਤੋਂ ਉਹ ਤੋਂ ਹਾਰ ਗਈ ਵੀ ਹਾਰ ਜਿੱਤ ਬੜੀ ਹੋਈ ਏ ਤੁਸੀਂ ਇਹਨੂੰ ਕੁਝ ਮੇਰੇ ਕੋਲ ਹਾਰਿਆ ਹੋਇਆ ਇਹ ਰਾਵਣ ਦਾ ਹੰਕਾਰ ਟੁੱਟੂਗਾ ਮੈਂ ਤੁਹਾਨੂੰ ਇੱਕ ਚੈਲੰਜ ਨਾਲ ਗੱਲ ਕਰਨਾ ਪੱਪੀ ਪ੍ਰੈਸ਼ਰ ਜੀ ਨੂੰ ਕਹਿਣਾ ਪੱਪੀ ਪ੍ਰੈਸ਼ਰ ਜੀ ਸਤਾਈ ਆ ਰਹੀ ਏ ਜੇ ਗੁਰਦੇਵ ਸ਼ਰਮਾ ਦੇਵੀ ਤੇਰੇ ਤੋਂ 27 ਵਿੱਚ ਹਾਰ ਗਿਆ ਤੇ ਮੈਂ ਰਾਜਨੀਤੀ ਛੱਡ ਦੇਗਾ ਤੇਰੇ ਤੋਂ ਖਾਰਜਤ ਬਣੀ ਹੋਈ ਏ ਤੇਰੇ ਤੋਂ ਜੇ ਹਾਰ ਗਿਆ ਤੇ ਮੈਂ ਰਾਜਨੀਤੀ ਛੱਡ ਦੂੰਗਾ ਕੀ ਤੂੰ ਇੱਕ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਹੈ ਤੂੰ ਕਹਿੰਦਾ ਮੈਂ ਪਰਮਾਤਮਾ ਨੂੰ ਮੰਨਣ ਵਾਲਾ ਹਾਂ ਤੂੰ ਇਹ ਚੀਜ਼ ਦਾ ਵਿਸ਼ਵਾਸ ਦੋਣਾ ਵੀ ਜੇ ਤੂੰ ਹਾਰ ਗਿਆ ਮੇਰੇ ਤੋਂ ਤੇ ਰਾਜਨੀਤੀ ਛੱਡ ਦੇਗਾ ਮੈਂ ਪ੍ਰੈਸ ਦੇ ਸਾਹਮਣੇ ਕਹਿ ਕੇ ਚੱਲਿਆ ਜੇ ਮੈਂ ਪੱਪੀ ਪ੍ਰੈਸ਼ਰ ਪੱਪੀ ਤੋਂ ਹਾਰ ਗਿਆ ਤੇ ਮੈਂ ਦੁਬਾਰਾ ਰਾਜਨੀਤੀ ਨਹੀਂ ਕਰਾਂਗਾ ਕਿਉਂ ਕਿ ਜਿਸ ਤਰੀਕੇ ਦੇ ਨਾਲ ਅੱਜ ਲੋਕ ਦੁਖੀ ਨੇ ਜਿਸ ਤਰੀਕੇ ਦੇ ਨਾਲ ਅੱਜ ਲੋਕੀ ਪਰੇਸ਼ਾਨ ਨੇ ਉਹ ਬਸ ਸਾਰੇ ਜਾਣਦੇ ਆ ਡਵੈਲਪਮੈਂਟ ਦੀਆਂ ਗੱਲਾਂ ਕਰਦਾ ਇੱਕ ਕੰਮ ਦੱਸ ਦੇਵੇ ਵੀ ਜਿਹੜਾ ਉਹਨੇ ਕੀਤਾ ਕੰਮ ਕੀਤੇ ਇਹਨਾਂ ਨੇ ਕੰਮ ਬਹੁਤ ਕੀਤੇ ਇਹਨਾਂ ਨੇ ਮੇਰੇ ਬਾਰੇ ਉਹ ਬੋਲਿਆ ਕਿ ਦੇਵੀ ਜਿਹੜਾ ਬੁੱਕਾ ਲਾਂਦਾ ਹੈ ਬੁੱਕਾਂ ਦੀ ਕਮਾਈ ਦੇ ਨਾਲ ਠੇਕੇ ਲੈਂਦਾ ਪੱਪੀ ਜੀ ਸਨ 95 ਤੋਂ ਮੇਰਾ ਸ਼ਰਾਬ ਦੇ ਠੇਕੇ ਦਾ ਕੰਮ ਹੈ ਸਨ 95 ਤੋਂ ਔਰ ਜਿਹੜਾ ਮੇਰਾ ਬਿਜ਼ਨਸ ਹੈ ਮੇਰੇ ਕੋਲ ਸੇਅਰ ਟੈਕਸ ਨੰਬਰ ਸਨ 1964 ਦਾ ਨੰਬਰ ਹੈ ਮੇਰੇ ਕੋਲ ਮੇਰੇ ਪਰਿਵਾਰ ਦਾ ਮੇਰੇ ਬਿਜ਼ਨਸ ਦਾ ਔਰ 100 ਏਕੜ ਜ਼ਮੀਨ ਮੈਂ ਵੇਚ ਕੇ ਪੰਜਾਬ ਦੇ ਵਿੱਚ ਆਇਆ ਹੋਇਆ ਮੈਂ ਤੈਨੂੰ ਆਪਣਾ ਇੱਕ ਇੱਕ ਚੀਜ਼ ਦਾ ਰਿਕਾਰਡ ਦੱਸ ਦੇ ਦੇ ਦਿਆਂਗਾ ਸਨ 80 ਤੱਕ ਮੇਰੇ ਕੋਲ ਦੋ ਟਰੈਕਟਰ ਸਨ ਇੰਟਰਨੈਸ਼ਨਲ ਤੇ ਜੀਟਰ ਵੀ 11 ਔਰ 100 ਏਕੜ ਜ਼ਮੀਨ ਸੀ ਜਿਹੜੀ ਮੈਂ ਵੇਚੀ ਹੋਈ ਹੈ ਔਰ ਮੈਂ ਇੱਥੇ ਅੱਗੇ ਵਪਾਰ ਕੀਤਾ ਹੈ ਮੇਰੇ ਪਰਿਵਾਰ ਨੇ ਇੱਥੇ ਅੱਗੇ ਸਨ ਚੌਂਟ ਜੀ ਵਪਾਰ ਕਰਦੇ ਆ ਸੀ ਔਰ ਅਸੀਂ ਵੀ ਉਸ ਤੋਂ ਬਾਅਦ ਇੱਥੇ ਆ ਗਏ ਔਰ ਮੈਂ ਪਪੀ ਤੁਹਾਨੂੰ ਪੁੱਛਣਾ ਚਾਹਨਾ ਤੁਸੀਂ ਦੱਸੋ ਕੀ ਕੀਤਾ ਇੱਕ ਕਬੂਤਰਬਾਜ਼ੀ ਤੋਂ ਤੁਹਾ ਤੁਸੀ ਦੱਸੋ ਕੀ ਕੀਤਾ ਤੁਹਾਨੂੰ ਉਸਤਾਦ ਜੀ ਲੋਕੀ ਕਹਿੰਦੇ ਸੀ ਉਸਤਾਦ ਜੀ ਕਿਉਂ ਕਹਿੰਦੇ ਸੀ ਤੂੰ ਕਿਸੇ ਦਾ ਉਸਤਾਦ ਨਹੀਂ ਸੀ ਹੈਗਾ ਤੂੰ ਇੱਕ ਕਬੂਤਰ ਬਾਜ਼ ਸੀ ਕਬੂਤਰ ਉਡਾਂਦਾ ਸੀ ਤੇ ਤੈਨੂੰ ਲੋਕੀ ਉਸਤਾਦ ਕਹਿੰਦੇ ਸੀ ਕਿਉਂਕਿ ਮੈਂ ਇਹਨੂੰ ਬਹੁਤ ਪੁਰਾਣਾ ਜਾਣਨਾ ਔਰ ਗੱਲ ਰਹੀ ਬੁੱਕ ਦੀ ਮੈਂ ਸਾਰੇ ਮੀਡੀਆ ਸਾਹਮਣੇ ਗੱਲ ਕਰਨਾ ਚਾਹਨਾ ਜੇ ਗੁਰਦੇਵ ਸ਼ਰਮਾ ਦੇਵੀ ਨੇ ਕਿਦੇ ਬੁੱਕ ਜੀ ਚੱਲਦੀ ਪਈਏ ਤੇ ਸਰਕਾਰ ਦੇ ਰਹੀਏ ਜੇ ਕੋ ਮੇਰੇ ਜੂਵੇ ਦਾ ਕੰਮ ਚੱਲਦਾ ਪਿਆ ਤਾਂ ਸਰਕਾਰ ਤੇਰੀ ਏ ਤੂੰ ਕਿਉਂ ਨਹੀਂ ਮੈਨੂੰ ਪਕੜਾਂਦਾ 4 ਸਾਲ ਹੋ ਗਏ ਤੇਰੀ ਸਰਕਾਰ ਨੂੰ ਮੈਨੂੰ ਤੂੰ ਕਿਉਂ ਨਹੀਂ ਪਕੜਾਇਆ 4 ਸਾਲ ਕੋ ਕੱਟ ਨਹੀਂ ਹੁੰਦੇ ਤੇ ਮੈਂ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਮਿਸ਼ਨਰ ਸਾਹਿਬ ਇਸ ਚੀਜ਼ ਦੀ ਜਾਂਚ ਕਰਾਓ ਸਾਡੇ ਸੀਪੀ ਸਾਹਿਬ ਬਹੁਤ ਵਧੀਆ ਬੰਦੇ ਨੇ ਤੇ ਮੈਨੂੰ ਉਹਨਾਂਗੇ ਪ੍ਰਾਰਥਨਾ ਹੈ ਵੀ ਸੈਂਟਰ ਹਲਕੇ ਦੇ ਵਿੱਚ ਜੇ ਮੇਰੀਆਂ ਬੁੱਕਾਂ ਚਲਦੀਆਂ ਭੀਆਂ ਨੇ ਇਹ ਕਿਧੀਆਂ ਚੱਲਦੀ ਐ ਬਈਆਂ ਨੇ ਕਿਤੇ ਡੜੇ ਸੱਟੇ ਚੱਲਦੇ ਪੈਣੇ اے ਸੀ ਪੀ ਸਾਹਿਬ ਸਾਡੇ ਕਰਾ ਸਕਦੇ ਨੇ ਉਹਨਾਂ ਨੂੰ ਕਰਵਾਣੀ ਚਾਹੀਦੀ ਆ ਔਰ ਕਹਿੰਦੇ ਜੀ ਮੇਰੇ ਤੋਂ ਲੋਕੀ ਸੜਦੇ ਨੇ ਸੜੋਂ ਨਾ ਕਿਦਾ ਰੀਸ ਕਰੋ ਤੇਰੀ ਸੀਰੀਜ਼ ਕੀ ਕਰਾਂਗੇ ਸੈਂਟਰ ਹਲਕੇ ਦੇ ਵਿੱਚ ਜਿੰਨਾਂ ਦੇ ਚਿੱਟਾ ਵਿਖ ਰਿਆ ਹੈ 90% ਤੇ ਰਾਹਤ ਹੈ ਜੁਵੇ ਦੇ ਅੱਡੇ ਚੱਲ ਰਹੇ ਨੇ ਲਾਟੀਆਂ ਦੇ ਅੱਡੇ ਚੱਲ ਰਹੇ ਨੇ ਇਹਨੂੰ ਸੈਂਟਰ ਹਲਕੇ ਦੇ ਵਿੱਚ ਟੂ ਚਲਵਾ ਰਿਹਾ ਮੈਂ ਓਪਨਲੀ ਕਹਿ ਰਿਹਾ ਕਿ ਅਸ਼ੋ ਪ੍ਰਸ਼ਰ ਪੱਪੀ ਦਾ ਜਿਹੜਾ ਬਿਜ਼ਨਸ ਹੈ ਇਹਨੇ ਜੁਵੇ ਜੋ ਪੈਸੇ ਕਮਾਏ ਨੇ ਚੰਦਰ ਨਗਰ ਦੇ ਵਿੱਚ ਕਿਸੇ ਨੂੰ ਜਾ ਕੇ ਪੁੱਛ ਲੋ ਵੀ ਉੱਥੇ ਜੁਵੇ ਦੇ ਅੱਡੇ ਚੱਲਦੇ ਸੀ ਬੁੱਕਾਂ ਲੱਗਦੇ ਸੀ ਕੋਣ ਲਾਂਦਾ ਸੀ ਔਰ ਮੈਂ ਪੱਪੀ ਜੀ ਨੂੰ ਇੱਕ ਗੱਲ ਕਹਿਣਾ ਚਾਹਨਾ ਪੱਪੀ ਜੀ ਮੇਰੇ ਤੇ ਤੁਸੀਂ ਇਲਜ਼ਾਮ ਲਾਏ ਔਰ ਮੈਂ ਤੁਹਾਡੇ ਤੇ ਅੱਜ ਲਾ ਰਿਹਾ ਆਓ ਅਸੀਂ ਦੋਨੇ ਜਣੇ ਆਪਣੇ ਬੱਚੇ ਲੈ ਕੇ ਕਿਸੇ ਮੰਦਰ 'ਚ ਬੈਠਦੇ ਆ ਤੇ ਮੈਂ ਮੰਦਰ 'ਚ ਬੈਠਦੇ ਆ ਔਰ ਸਾਬਤ ਕਰਾਂਗੇ ਵੀ ਜੂਆ ਕੌਣ ਖੇਡਦਾ ਰਿਹਾ ਜੇ ਦੇਵੀ ਨੂੰ ਤੁਸੀਂ ਕਦੀ ਰਮੀ ਖੇਡਦੇ ਆ ਜਾਂ ਤੁਸੀਂ ਪਾਬੋ ਖੇਡਦੇ ਆ ਵੀ ਦੇਖਿਆ ਹੋਵੇ ਇੱਕ ਕਿਸੇ ਨੂੰ ਲੁਧਿਆਣਾ ਵਿੱਚ ਕੀ ਪੰਜਾਬ ਵਿੱਚ ਮਤਲਬ ਕੋਈ ਤਾਸ਼ ਖੇਡਦੇ ਦੇਖਿਆ ਹੋਵੇ ਕੋਈ ਇੱਕ ਬੰਦਾ ਲੈ ਆ ਉਹ ਕਹਿਆ ਹੋਵੇ ਵੀ ਮੈਂ ਦੇਵੀ ਦੇ ਨਾਲ ਜੂਆ ਖੇਡਿਆ ਤੇ ਮੈਂ ਗੁਨਾਹਗਰ ਤੇ ਤੂੰ ਆਪਣੀ ਵੀ ਇਨਕੁਆਇਰੀ ਕਰਾ ਲੈ ਚੰਦਰਨਗਰ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਕਰੋੜਾ ਰੁਪਇਆ ਲੁੱਟੇ ਬੁੱਕਾ ਲਾ ਲਾ ਕੇ ਜੇ ਤੁਸੀਂ ਬੁੱਕਾ ਨਹੀਂ ਲਾਈਆਂ ਤੇ ਤੁਸੀਂ ਕਹਿੰਦੇ ਹੋ ਮੈਂ ਇੱਕ ਯਾਤਰਾ ਕੱਢਣਾ ਬਜਰੰਗ ਬੜੀ ਦੀ ਤੇ ਮੈਂ ਵੀ ਰੰਗ ਵਾਲੀ ਨੂੰ ਮੰਨਣਾ ਮੈਂ ਵੀ ਭਗਵਾਨ ਰਾਮ ਨੂੰ ਮੰਨਣਾ ਬ੍ਰਾਹਮਣਾਂ ਮੈਂ ਹਿੰਦੂ ਆ ਕੱਲ੍ਹ ਕਹ ਰਿਹਾ ਸੀ ਮੈਂ ਬ੍ਰਾਹਮਣਾਂ ਮੈਂ ਹਿੰਦੂ ਆ ਤੇ ਆਪਾਂ ਦੋਨੇ ਬ੍ਰਾਹਮਣ ਵੀ ਆ ਹਿੰਦੂ ਵੀ ਆ ਤੇ ਦੋਨੇ ਜਾ ਕੇ ਇੱਕ ਮੰਦਰ 'ਚ ਬੈਠ ਕੇ ਤੂੰ ਇਹ ਗੱਲ ਕਹਿ ਦੇ ਕਿ ਮੇਰੇ ਚੰਦਰਨਗਰ ਮੇਰੇ ਪਲਾਟ ਦੇ ਵਿੱਚ ਮੈਂ ਬੁੱਕਰ ਨਹੀਂ ਚਲਾਈਆਂ ਮੈਂ ਲੋਕਾਂ ਨੂੰ ਨਹੀਂ ਲੁੱਟਿਆ ਤੇ ਜੋ ਕਹੋਗੇ ਮੈਂ ਤੇ ਆ ਰਾਂ ਔਰ ਇਹ ਗੱਲ ਤੂੰ ਮੱਪਾ ਨੂੰ ਵੀ ਕਹੀ ਸੀ ਤੇ ਇਹਨੇ ਤੁਹਾਡੇ মিডিਆ ਚ ਕਿਹਾ ਉਥੇ ਮਹਿਫਲਾਂ ਲੱਗਦੀਆਂ ਨੇ ਪੱਪੀ ਜੀ ਮਹਿਫਲਾਂ ਨਹੀਂ ਲੱਗਦੀਆਂ ਉਥੇ ਬੁੱਕਾਂ ਲੱਗਦੀਆਂ ਨੇ ਇਹਦਾ ਪੁਰਾਣਾ ਬਿਆਨ ਕੱਢ ਕੇ ਦੇਖ ਲਓ ਕਹਿੰਦਾ ਮਹਿਫਲਾਂ ਉਥੇ ਲੱਗਦੀਆਂ ਨੇ ਬੁੱਕਾਂ ਨੂੰ ਮਹਿਫਲਾਂ ਦੱਸਦਾ ਇਹ ਬੰਦਾ ਦੂਸਰੀ ਗੱਲ ਮੇਲੇ ਦੀ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ ਬਈ 22 ਦੇ ਵਿੱਚ ਅਜੀਬਾਲ ਜੀ ਨੇ ਉੱਤੇ ਠੇਕੇ ਲਿਆ ਔਰ ਇਹਨਾਂ ਕੋਲ ਪੈਸੇ ਮੰਗੇ ਗਏ 23 24 ਦੇ ਵਿੱਚ ਉਹਨਾਂ ਲੋਕ ਉਹਦੇ ਆਪਣੇ ਬੰਦੇ ਨੇ ਔਰ ਜੇ ਤੁਸੀਂ ਖੁਭੀਆਂ ਜਾਓਗੇ ਟੈਂਕੀ ਦੇ ਕੋਲ ਚਲੇ ਜਾਓ ਜਾਂ ਜਿਹੜਾ ਮੱਖਣ ਹੈਗਾ ਉਹਦੇ ਕੋਲ ਚਲੇ ਜਾਓ ਉਹ ਵੀ ਲੋਕਾਂ ਨੂੰ ਇਹ ਕਹਿੰਦੇ ਨੇ ਵੀ ਸਾਡੇ ਕੋਲ ਵੀ 25 ਲੱਖ ਰੁਪਏ ਨੇ ਮੰਗਿਆ ਸੀ ਸਰ ਕੋ ਹਿੱਸਾ ਮੰਗਦਾ ਸੀ ਮਾਰਕੀਟ ਵਿੱਚ ਪੂਰੀ ਆਵਾਜ਼ ਹੈ ਜੇ ਉਹ ਵੀ ਕਿਦਰ ਮੰਦਰ 'ਚ ਬੈ ਕੇ ਦੁਣ ਸੱਚ ਦੱਸ ਦੇਣਗੇ ਉਹਦਾਂ ਦੇ ਇਹਨਾਂ ਦੇ ਦੋਸਤ ਨੇ ਨਹੀਂ ਦੱਸਣਗੇ ਉਹ ਵੀ ਸਾਰੇ ਬਾਜ਼ਾਰ ਦੇ ਵਿੱਚ ਕਾਰ ਬਾਜ਼ਾਰ ਦੇ ਵਿੱਚ ਸਾਰਿਆਂ ਨੂੰ ਬੰਦਾ ਕਿ ਉਹਨਾਂ ਦੇ ਕੋਲ ਵੀ ਇਹਨੇ 25 ਲੱਖ ਰੁਪਏ ਮੰਗਿਆ ਸੀ ਇਹ ਝੂਠ ਬੋਲਣ ਵਾਲਾ ਝੂਠ ਬੋਲ ਕੇ ਗੁੰਮਰਾਹ ਕਰਕੇ ਗਿਆ ਕੱਲ ਔਰ ਮੈਂ ਇਹਦੇ ਤੇ ਦਾਵਾ ਕਰਨ ਜਾਣਿਆ ਮੈਂ ਉਨਪਪੀ ਜੀ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਤੁਹਾਨੂੰ ਥੁੱਕ ਕੇ ਚੱਟਣ ਦੀ ਆਦਤ ਹੈ ਤੁਹਾਨੂੰ ਤੁਸੀਂ ਵੀ ਪੰਡੋ ਤੋਂ ਮੈਂ ਵੀ ਪੰਡਾ ਤਾਂ ਹੁਣ ਤਗੜੇ ਹੋ ਕੇ ਰਹਿ ਜੇ ਤੁਸੀਂ ਕੱਲ ਕਿਹਾ ਮੈਂ ਮੈਂ ਪਿੱਛੇ ਹਟਨ ਵਾਲਾ ਨਹੀਂ ਔਰ ਪਿੱਛੇ ਹਟਨ ਵਾਲਾ ਮੈਂ ਵੀ ਨਹੀਂ ਜਾਗਾ ਇਹ ਗੱਲ ਨੋਟ ਕਰ ਲਿਆ ਜੇ ਡੱਟ ਕੇ ਤੇਰਾ ਮੁਕਾਬਲਾ ਕਰਾਂਗੇ ਔਰ ਤੇਰੇ ਤੇ ਕੇਸ ਵੀ ਕਰਾਂਗੇ ਜੇ ਬੁੱਕੀ ਦਾ ਤੂੰ ਮੈਨੂੰ ਕਿਹਾ ਮੇਰੇ ਜਿਸ ਤਰੀਕੇ ਦੇ ਨਾਲ ਤੂੰ ਗੱਲਾਂ ਕਰਤੀਆਂ ਨੇ ਜੇ ਤੂੰ ਸਾਬਤ ਨਾ ਕੀਤਾ ਤੇ ਤੇਰ ਤੇ ਕੇਸ ਕਰਾਂਗੇ ਨਹੀਂ ਤੇ ਮਾਫੀ ਮੰਗ ਲੈ ਇਹਨ ਸਮਾਜ ਤੋਂ ਵੀ ਮਾਫੀ ਮੰਗਣੀ ਚਾਹੀਦੀ ਏ ਜਿਹੜੇ ਭਗਵਾਨ ਰਾਮ ਦੇ ਡੋਲੇ ਦੇ ਬਾਰੇ ਇਹਨਾਂ ਨੇ ਬੋਲਿਆ ਉਹਦੇ ਵੀ ਇਹਨੂੰ ਆਫੀ ਮੰਗਣੀ ਚਾਹੀਦੀ ਏ ਕਿਉਂਕਿ ਇਹ ਪੈਸੇ ਨਾ ਮੰਗਦਾ ਤੇ ਠੇਕੇਦਾਰ ਇਹਨੂੰ ਰਾਜਨੀਤਿਕ ਹੋ ਗਿਆ ਤੇ ਆਮ ਆਦਮੀ ਬਾਦ ਤਿੰਨ ਸਾਲ ਹੋਏ ਨੇ ਸਾਰੀ ਉਮਰ ਤੂੰ ਕਾਂਗਰਸ ਦੇ ਨਾਲ ਰਿਆ ਔਰ ਇਹ ਡਾਬਰ ਦੇ ਤੂੰ ਤਲਵੇ ਚੜਦਾ ਰਿਆ ਸੰਜੇ ਤਲਵਾਰ ਦੇ ਤੂੰ ਤਲਵੇ ਚੜਦਾ ਰਿਆ ਮੈਂ ਤੈਨੂੰ ਮਿੰਤਾ ਕਰਦਾ ਦੇਖਿਆ ਹੋਇਆ ਮੈਂ ਤੈਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਇਸ ਬੰਦੇ ਦਾ ਕੋਈ ਕੈਰੇਕਟਰ ਨਹੀਂ